ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਪੈਸੇ ਦੀ ਬਹੁਤ ਜ਼ਿਆਦਾ ਕਮੀ ਹੈ, ਬਹੁਤ ਜ਼ਿਆਦਾ ਗਰੀਬੀ ਹੈ, ਉਹ ਇਹ ਦੋ ਪੰਕਤੀਆਂ ਜ਼ਰੂਰ ਉਚਾਰਨ। ਆਪਣੇ ਮੂੰਹ ਦੇ ਵਿੱਚ ਕੰਮ ਕਾਰ ਕਰਦਿਆਂ, ਕੋਈ ਝਾੜੂ ਮਾਰ ਰਿਹਾ ਹੈ, ਕੋਈ ਆਟਾ ਗੁੰਨ ਰਿਹਾ ਹੈ, ਕੋਈ ਰੋਟੀ ਪਕਾ ਰਿਹਾ ਹੈ ਜਾਂ ਕੋਈ ਦੁਕਾਨ 'ਤੇ ਕੋਈ ਵੀ ਕੰਮ ਕਰ ਰਿਹਾ ਹੈ, ਜੋ ਵੀ ਤੁਹਾਡਾ ਕੰਮ ਸੱਚੇ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤਾ ਹੈ, ਉਹ ਤੁਸੀਂ ਕਰ ਰਹੇ ਹੋ, ਜੋ ਵੀ ਉਹ ਕਰਦਿਆਂ ਕਰਦਿਆਂ ਤੁਸੀਂ ਇਹ ਦੋ ਪੰਕਤੀਆਂ ਦੇ ਉਚਾਰਨ ਨਾਲ ਨਾਲ ਮੂੰਹ ਦੇ ਵਿੱਚ ਜ਼ਰੂਰ ਕਰੋ। ਇਹ ਪੰਕਤੀਆਂ ਬਹੁਤ ਹੀ ਸੌਖੀਆਂ ਹਨ। ਇਹ ਪੰਕਤੀਆਂ ਆਓ ਅਸੀਂ ਹੁਣ ਸਰਵਣ ਕਰਦੇ ਹਾਂ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਦੋ ਪੰਕਤੀਆਂ ਹਨ ਜੋ ਉਚਾਰਨੀਆਂ ਹਨ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਤੁਹਾਡੇ 'ਤੇ ਜ਼ਰੂਰ ਹੋਏਗੀ। ਜ਼ਰੂਰ ਇਹ ਪੰਕਤੀਆਂ ਉਚਾਰੋ ਅਤੇ ਆਪਣੇ ਘਰ ਦੀ ਗਰੀਬੀ, ਆਪਣੇ ਘਰ ਦੀ ਦਲਿੱਦਰਤਾ ਨੂੰ ਦੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।